ਕਮੂਨਿਟੀ ਹਾਲ ਹੈ। ਇਸ ਦੀ ਸਥਿਤੀ ਜਿਹੜੀ ਤੁਸੀਂ ਦੇਖ ਸਕਦੇ ਹੋ, ਕਿਸ ਤਰ੍ਹਾਂ ਦੇ ਜਿਹੜੇ ਬਦ ਤੋਂ ਬੱਤਰ ਇਹਦੇ ਹਾਲਾਤ ਹੈਗੇ ਆ। ਅੰਦਰੋਂ ਵੀ ਜਾ ਕੇ ਤੁਹਾਨੂੰ ਜਿਹੜੇ ਦਿਖਾਉਂਦੇ ਆ। ਇਹ ਗਰੀਬਾਂ ਦੇ ਵਾਸਤੇ ਇਹ ਕਮੂਨਿਟੀ ਹਾਲ ਜਿਹੜੇ ਬਣਾਏ ਜਾਂਦੇ ਆ। ਇਹਨਾਂ ਦੇ ਦਰਵਾਜ਼ੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬੁਰੀ ਤਰ੍ਹਾਂ ਟੁੱਟੇ ਹੋਏ ਆ ਔਰ ਕਾਫੀ ਖੁੱਲ੍ਹਾ ਹਾਲ ਹੈ। ਔਰ ਇਸ ਦੀ ਸਫਾਈ ਤੁਸੀਂ ਦੇਖ ਸਕਦੇ ਹੋ, ਗੋਬਰ ਦੇ ਢੇਰ ਲੱਗੇ ਹੋਏ ਨੇ। ਖਿੜਕੀਆਂ ਜਿਹੜੀਆਂ ਬਿਲਕੁਲ ਇਹ ਡੈਮੇਜ ਹੈਗੀਆਂ ਨੇ ਔਰ ਪਾਣੀ ਵੀ ਇਹਦੇ ਅੰਦਰ ਜਿਹੜਾ ਹੈ ਹੜ੍ਹ ਦਾ ਜਿਹੜਾ ਉਹ ਘੁੰਮ ਚੁੱਕਿਆ। ਦੇਖ ਸਕਦੇ ਹੋ ਥੱਲੇ ਇਹ ਸਿਲਟ ਜੰਮੀ ਹੋਈ ਹੈ ਔਰ ਖਿੜਕੀਆਂ ਦਰਵਾਜ਼ੇ ਜਿਹੜੇ ਇਹਦੇ ਬਿਲਕੁਲ ਟੁੱਟ ਚੁੱਕੇ ਨੇ। ਪਿੱਛੇ ਦੀ ਦੀਵਾਰ ਵੀ ਜਿਹੜੀ ਡੈਮੇਜ ਹੈਗੀ ਹੈ। ਇਹ ਪਿਛਲੀ ਜਿਹੜੀ ਬੈਕ ਸਾਈਡ ਦੀ ਦੀਵਾਰ ਹੈਗੀ ਆ, ਉਹ ਵੀ ਡੈਮੇਜ ਹੈਗੀ ਆ। ਬੈਕ ਸਾਈਡ ਦਾ ਤੁਹਾਨੂੰ ਜਿਹੜਾ ਇੱਕ ਨਜ਼ਰ ਕਰਾਉਂਦੇ ਆ, ਬੈਕ ਸਾਈਡ ਤੋਂ ਕੁਛ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਦਾ ਹੈਗਾ। ਲਾਈਟ ਦਾ ਵੀ ਇੱਥੇ ਕੋਈ ਪ੍ਰਬੰਧ ਨਹੀਂ ਹੈ। ਔਰ ਟੋਟਲ ਮਿਲਾ ਕੇ ਦੇਖਿਆ ਜਾਏ ਕਿ ਇਹ ਕਿਸੇ ਵੀ ਪ੍ਰਕਾਰ ਦੀ ਇੱਥੇ ਕੋਈ ਰਿਪੇਅਰ ਵਗੈਰਾ ਨਹੀਂ ਹੋਈ, ਜਿਸ ਦੇ ਕਾਰਨ ਖਿੜਕੀਆਂ, ਦਰਵਾਜ਼ੇ, ਫਰਸ਼ ਇਹਦਾ ਸਾਫ ਸਫਾਈ ਜਿਹੜੀ ਆ ਉਹ ਬਿਲਕੁਲ ਜਿਹੜੀ ਇਹਦੀ ਨਹੀਂ ਹੋਈ ਹੈ। ਇਹ ਸਟੇਜ ਬਣੀ ਹੋਈ ਹੈ, ਹੈ ਵੈਸੇ ਯੂਜ਼ੇਬਲ ਹੈਗਾ, ਲੈਂਟਰ ਇਹਦਾ ਵਗੈਰਾ ਠੀਕ ਹੈਗਾ, ਪਰ ਇਹਦੀ ਮੇਨਟੇਨੈਂਸ ਜਿਹੜੀ ਆ ਉਹ ਬਿਲਕੁਲ ਨਹੀਂ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਪਿੰਡ ਮਾਖਣ ਪੁਰ ਦਾ ਕਮੂਨਿਟੀ ਹਾਲ, ਇਹ ਅੰਦਰ ਦੀ ਇਹਦੀ ਪੋਜੀਸ਼ਨ ਹੈਗੀ ਆ। ਲੱਖਾਂ ਰੁਪਏ ਦੀ ਲਾਗਤ ਦੇ ਨਾਲ ਇਹ ਕਮੂਨਿਟੀ ਹਾਲ ਜਿਹੜਾ ਆ ਉਹ ਗਰੀਬ ਲੋਕਾਂ ਦੇ ਵਾਸਤੇ ਬਣਾਇਆ ਗਿਆ ਕਿ ਗਰੀਬ ਲੋਕ, ਚਾਹੇ ਉਹਨਾਂ ਦਾ ਬੇਟਾ ਬੇਟੀ ਆ, ਉਹਦੀ ਸ਼ਾਦੀ ਕਰਨੀ ਹੈ, ਕਿਉਂਕਿ ਇਹ ਬਿਲਕੁਲ ਜਿਹੜਾ ਪਿੰਡ ਹੈਗਾ ਇਹ ਇਸ ਪਾਸੇ ਤੇ ਬਾਰਡਰ ਪੈਂਦਾ ਹੈ ਔਰ ਦੂਸਰੇ ਪਾਸੇ ਦੋਨੇ ਪਾਸੇ ਦੀਆਂ ਨਦੀਆਂ ਪੈਂਦੀਆਂ, ਇੱਕ ਪਾਸੇ ਰਾਵੀ ਨਦੀ ਪੈਂਦੀ ਹੈ, ਇੱਕ ਪਾਸੇ ਉਝ ਨਦੀ ਪੈਂਦੀ ਹੈ। ਔਰ ਇਹਨਾਂ ਨੂੰ ਪੈਲਸ ਜਿਹੜਾ ਕਾਫੀ ਦੂਰ ਪੈਂਦਾ ਆ, ਕੋਹਲੀਆਂ ਤੋਂ ਲਗਭਗ ਇਹ 10 ਕਿਲੋਮੀਟਰ ਦੂਰੀ ਦੇ ਉੱਤੇ ਪਿੰਡ ਹੈਗਾ। ਸੋ ਵਿੱਚ ਪੈਲਸ ਵਗੈਰਾ ਕੋਈ ਨਹੀਂ ਹੈ। ਤੇ ਇੱਥੇ ਸ਼ੁਰੂ ਸ਼ੁਰੂ ਦੇ ਵਿੱਚ ਤਾਂ ਇਹ ਠੀਕ ਚੱਲ ਰਿਹਾ ਸੀ, ਲੇਕਿਨ ਹੁਣ ਇਹਦੀ ਜਿਹੜੀ ਆ ਬਿਲਕੁਲ ਮੇਨਟੇਨੈਂਸ ਜਿਹੜੀ ਆ ਉਹ ਨਹੀਂ ਹੋਈ, ਜਿਹਦੇ ਕਾਰਨ ਇਹ ਕਮਿਊਨਿਟੀ ਹਾਲ ਜਿਹੜਾ ਬਿਲਕੁਲ ਜਿਹੜਾ ਵੀਰਾਨ ਪਿਆ ਔਰ ਇਸ ਵੇਲੇ ਜਿਹੜਾ ਆ ਇਹ ਉਪਯੋਗ ਦੇ ਵਿੱਚ ਨਹੀਂ ਆ ਰਿਹਾ। ਕਿਸੇ ਵੀ ਗਰੀਬ ਪਰਿਵਾਰ ਨੂੰ ਜਾਂ ਲੋੜਵੰਦ ਪਰਿਵਾਰ ਨੂੰ ਜਾਂ ਕਿਸੇ ਹੋਰ ਕੰਮ ਦੇ ਵਾਸਤੇ ਇਹ ਕਮਿਊਨਿਟੀ ਹਾਲ ਜਿਹੜਾ ਉਹ ਨਹੀਂ ਆ ਰਿਹਾ। ਇਸ ਕਰਕੇ ਅਸੀਂ ਜਿਹੜਾ ਸਰਕਾਰ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਇਹ ਪਬਲਿਕ ਦੇ ਜੇਬ ਦੇ ਵਿੱਚੋਂ ਜਿਹੜਾ ਟੈਕਸ ਜਾਂਦੇ ਆ, ਉਹ ਤੁਸੀਂ ਵਿਕਾਸ ਕੰਮ ਦੇ ਉੱਤੇ ਲਗਾਉਂਦੇ ਹੋ ਔਰ ਇਹ ਜਿਹੜਾ ਵਿਕਾਸ ਇਸ ਵੇਲੇ ਤੁਹਾਡਾ ਜਿਹੜਾ ਆ, ਉਹ ਤੁਹਾਨੂੰ ਜਿਹੜਾ ਔਨ ਗਰਾਊਂਡ ਜਿਹੜਾ ਆ, ਉਹ ਦੇਖ ਸਕਦੇ ਤੁਸੀਂ ਕਿ ਇਹ ਕਿਸ ਤਰ੍ਹਾਂ ਦਾ ਵਿਕਾਸ ਹੈਗਾ। ਲੱਖਾਂ ਰੁਪਏ ਜਿਹੜੇ ਆ, ਉਹ ਇੱਥੇ ਡੁੱਬ ਰਹੇ ਨੇ, ਨਾ ਕਿਸੇ ਨੂੰ ਫਾਇਦਾ ਹੋ ਰਿਹਾ। ਔਰ ਨਾਲ ਹੀ ਨਾਲ ਜਿਹੜਾ ਹੈ, ਇਹ ਜਿਹੜੀ ਬਿਲਡਿੰਗ ਹੈਗੀ ਹੈ, ਇਹ ਦਿਨ ਪ੍ਰਤੀ ਦਿਨ ਜਿਹੜੀ ਹੈ, ਇਹ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਤੇ ਪ੍ਰਸ਼ਾਸਨ ਔਰ ਸ਼ਾਸਨ ਦੇ ਧਿਆਨ ਦੇ ਵਿੱਚ ਅਸੀਂ ਇਹ ਗੱਲ ਲਿਆਉਣਾ ਚਾਹੁੰਦੇ ਹਾਂ ਕਿ ਇਸ ਦੀ ਤੁਰੰਤ ਜਿਹੜੀ ਹੈ ਮੁਰੰਮਤ ਕਰਕੇ ਇਹਨੂੰ ਜਿਹੜਾ ਹੈ ਆਨਲਾਈਨ ਕੀਤਾ ਜਾਵੇ, ਕਿਉਂਕਿ ਇਹ ਟੋਟਲੀ ਆਫਲਾਈਨ ਪਿਆ ਔਰ ਟੋਟਲੀ ਇਹਨੂੰ ਜਿਹੜਾ ਔਨ ਰੋਡ ਕੀਤਾ ਜਾਏ, ਕਿਉਂਕਿ ਇਹ ਟੋਟਲੀ ਜਿਹੜਾ ਹੈ ਆਫ ਰੋਡ ਪਿਆ, ਤਾਂ ਕਿ ਲੋਕ ਜਿਹੜੀ ਹੈ ਇਸ ਦੀ ਜਿਹੜੀ ਹੈ ਉਪਯੋਗ ਕਰ ਸਕਣ।